ਬੀਤੇ ਦਿਨੀ ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ 'ਚ ਜਿੱਥੇ ਪਾਕਿਸਤਾਨੀ ਡਰੋਨ ਡਿੱਗਿਆ ਸੀ, ਉਸ 'ਚ ਜ਼ਖਮੀ ਹੋਈ ਮਹਿਲਾ ਦੀ ਅੱਜ ਮੌਤ ਹੋ ਗਈ ਹੈ। ਸੁਖਵਿੰਦਰ ਕੌਰ ਨਾਂ ਦੀ ਮਹਿਲਾ, ਜਿਸ ਨੂੰ 9 ਮਈ ਨੂੰ ਡੀਐਮਸੀ ਹਸਪਤਾਲ 'ਚ ਦਾਖਲ ਕਰਵਾਇਆ ਸੀ, ਅੱਜ ਸਵੇਰੇ ਉਸ ਦੀ ਮੌਤ ਹੋ ਗਈ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ ਤੇ ਇਸ ਡਰੋਨ ਹਮਲੇ ਨਾਲ ਪਿੰਡ 'ਚ ਵੀ ਮਾਤਮ ਛਾਇਆ ਹੋਇਆ ਹੈ। ਤੇ ਇੰਨਾ ਹੀ ਨਹੀਂ, ਡਰੋਨ ਹਮਲੇ ਨਾਲ ਘਰ ਦਾ ਸਮਾਨ ਵੀ ਸੜ ਕੇ ਸੁਆਹ ਹੋ ਗਿਆ। ਹੁਣ ਇਸ ਦੇ ਲਈ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਵਿੰਦਰ ਕੌਰ ਦੀ ਦੁਖਦਾਈ ਮੌਤ ਤੇ ਦੁੱਖ ਪ੍ਰਗਟ ਕੀਤਾ ਤੇ ਪਰਿਵਾਰ ਨੂੰ 5 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਨਾਲ ਹੀ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਵੀ ਇਸ ਮੁਸ਼ਕਿਲ ਸਮੇਂ ਵਿੱਚ ਪਰਿਵਾਰ ਦੀ ਸਹਾਇਤਾ ਲਈ 2 ਲੱਖ ਰੁਪਏ ਦਾ ਐਲਾਨ ਕੀਤਾ ਹੈ।
ਸਾਡੇ ਭਾਬੀ ਦਾ ਨਾਮ ਸੀ ਸੁਖਵਿੰਦਰ ਕੌਰ। ਇਹਨਾਂ ਦੀ ਡੈਥ ਰਾਤ 11 ਵਜੇ ਹੋਈ ਜੀ। ਭਾਈ ਰਾਤ ਨੂੰ ਇੱਥੇ ਬਲਾਸਟ ਹੋਇਆ ਸੀ ਬਹੁਤ ਵੱਡਾ ਜੀ। ਉਹਦੇ ਵਿੱਚ ਤਿੰਨ ਪਰਿਵਾਰ ਦੇ ਮੈਂਬਰ ਸੀ, ਤਿੰਨੇ ਝੁਲਸ ਗਏ ਸੀ। ਤੇ ਸਾਡੇ ਬ੍ਰਦਰ ਨੇ, ਉਹ ਡੀਐਮਸੀ ਵਾਲੇ ਐਡਮਿਟ ਨੇ ਤੇ ਉਹਨਾਂ ਦਾ ਬੇਟਾ ਇੱਥੇ ਬਾਗੀ ਹਸਪਤਾਲ।
ਤਾਂ ਇਹ ਵੀ ਕਾਫੀ ਸੀਰੀਅਸ ਸੀਗੇ?
ਇਹ ਤਾਂ 90 95% ਕਹਿੰਦੇ ਸੀ ਇਹਨਾਂ ਸਾਰੇ ਸੜ ਗਏ ਸੀ, ਜਲ ਗਏ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਬਚਨ ਸਿੰਘ ਸੋਨੀ।
ਇਹ ਕਿਹੜਾ ਪਿੰਡ ਹੈਗਾ ਜੀ?
ਮੈਂ ਤੁਹਾਡੇ ਪਾਕਰ, ਮੈਂ ਭਰ ਗਿਆ।
ਤੁਹਾਡੇ ਕੀ ਲੱਗਦੇ ਸੀਗੇ?
ਭੈਣ।
ਡੈਥ ਹੋ ਗਈ ਉਹਨਾਂ ਦੀ?
ਭੈਣ ਬਣਾਈ।
ਕਾਫੀ ਵੱਡਾ ਹਾਦਸਾ ਸੀਗਾ, ਬੜਾ ਔਖਾ ਹੋ ਜਾਂਦਾ ਪਰਿਵਾਰ ਵਾਸਤੇ। ਪਰਿਵਾਰ ਦੇ ਵਿੱਚ ਕੌਣ ਕੌਣ ਸੀਗੇ ਇਹਨਾਂ ਦੇ?
ਪਰ ਮੈਂ ਪਾਸੇ ਨਾਲ ਕਾਕਰ ਪਿੰਡ ਦੋ ਤਿੰਨੇ ਜੀ ਹੈਗੇ ਬਸ, ਦੋ ਹੀ ਬਸ।
ਦੱਸ ਦਈਏ ਕਿ ਬੀਤੇ ਦਿਨੀ ਹੋਏ ਡਰੋਨ ਹਮਲੇ 'ਚ ਇਸ ਪਰਿਵਾਰ ਦੇ ਤਿੰਨ ਮੈਂਬਰ ਅੱਗ 'ਚ ਝੁਲਸ ਗਏ ਸਨ, ਜਿਸ 'ਚ ਸੁਖਵਿੰਦਰ ਕੌਰ ਅੱਗ ਦੀ ਲਪੇਟ 'ਚ ਆ ਝੁਲਸ ਗਈ ਤੇ ਉਸ ਦਾ ਪਤੀ ਤੇ ਉਸ ਦਾ ਬੇਟਾ ਵੀ ਅੱਗ ਦੀ ਲਪੇਟ 'ਚ ਆਉਣ ਨਾਲ ਜ਼ਖਮੀ ਹੋ ਗਏ ਸਨ, ਜਿਨ੍ਹਾਂ 'ਚ ਅੱਜ ਸੁਖਵਿੰਦਰ ਕੌਰ ਦੀ ਮੌਤ ਹੋ ਗਈ ਹੈ ਤੇ ਉਸ ਦਾ ਪਤੀ ਵੀ ਗੰਭੀਰ ਹਾਲਤ 'ਚ ਲੁਧਿਆਣੇ ਦੇ ਹਸਪਤਾਲ 'ਚ ਦਾਖਲ ਹੈ, ਜਿੱਥੇ ਉਸ ਦਾ ਇਲਾਜ ਜਾਰੀ ਹੈ। ਸੁਖਵਿੰਦਰ ਕੌਰ ਦਾ ਬੇਟਾ ਵੀ ਫਿਰੋਜ਼ਪੁਰ ਦੇ ਹਸਪਤਾਲ 'ਚ ਦਾਖਲ ਹੈ। ਤੇ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਕਮੈਂਟ ਕਰਕੇ ਜ਼ਰੂਰ ਦੱਸੋ।